19 ਜਾਂ 20 ਨੰਬਰ ਪਹਿਲਾਂ ਹੋ ਗਏ, ਉਹ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਟੀਮ ਮੰਨੀ ਜਾਵੇਗੀ।
ਲਓ, ਪਹਿਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਫਾਈਨਲ ਮੈਚ ਦੀ ਮੇਰੇ ਵੀਰੋ, ਬੱਗੂ ਵਾਲੇ ਦੇ ਕਬੱਡੀ ਕੱਪ ਦਾ ਫਾਈਨਲ ਮੈਚ। ਚੀਮਾ ਖੁੱਡੀ ਵਾਲਾ ਭਿੰਦਾ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਬੇ ਆਫ ਪਲੈਂਟੀ ਕਬੱਡੀ ਕਲੱਬ ਨਿਊਜ਼ੀਲੈਂਡ ਹੈ ਔਰ ਦੂਜੇ ਪਾਸੇ ਟੀਮ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਹੈ। ਆਓ ਸਾਹਮਣੇ ਭਿੰਦਾ ਨੌਜਵਾਨ ਗੱਭਰੂ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਲਓ, ਅਗਲੀ ਕਬੱਡੀ ਨਿੱਕਾ ਨਦੋਹਰ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਵਰਿੰਦਰਾ, ਚੱਕ ਮਾਈਕ ਤੇ ਕਰਦੇ ਗੱਲ।
ਬੋਲਦੇ ਰਿਕਾਰਡ ਇਹਦੇ ਨੌਜਵਾਨ ਦੇ ਸਾਹਮਣੇ ਦੇਖਾਂਗੇ। ਨਿੱਕੇ ਨਦੌਰ ਦੀ ਕਬੱਡੀ ਹੈ। ਨਦੋਹਰ ਪਿੰਡ ਹੈ, ਜੱਜ ਭਲਵਾਨ ਦੇ ਪਿੰਡਾਂ ਦਾ ਨੌਜਵਾਨ ਪੁਆਇੰਟ ਜੋੜਨੇ ਚ ਕਾਮਯਾਬ ਹੈ। ਔਰ ਇਧਰਲੀ ਸਾਈਡ ਤੋਂ ਕਬੱਡੀ ਪਾਉਣ ਦੇ ਲਈ ਹੁਣ ਦੇਖਾਂਗੇ ਸੁਖਮਨ ਬਿਆਸ ਵਾਲਾ ਜਾਂ ਫਿਰ ਦੇਖਾਂਗੇ ਜੋਬਨ ਚੋਹਲਾ ਸਾਹਿਬ ਦੀ ਧਰਤੀ ਦਾ ਜਾਂ ਦੇਖਾਂਗੇ ਜੁਗਰਾਜ ਕੋਟ ਵੱਡੇ ਵਾਲਾ। ਇਧਰਲੀ ਸਾਈਡ ਇਹ ਬਿਆਸ ਵਾਲਾ ਨੌਜਵਾਨ ਸੁਖਮਨ ਤੇਜਾ, ਪਿੰਡ ਦੇ ਕਬੱਡੀ ਕੱਪ ਤੋਂ ਨੌਜਵਾਨ ਨੇ ਮੋਟਰਸਾਈਕਲ ਜਿੱਤਿਆ। ਗਮਾਨਪੁਰੀ ਗਿੰਦੇ ਹੋਣਾਂ ਨੇ, ਮਲਕੀਤ ਕਵੈਤ ਹੋਣਾਂ ਨੇ, ਸ਼ੇਰੇ ਲਾਹੌਰੀ ਮੱਲ ਵਾਲੇ ਹੋਣਾਂ ਨੇ ਰੱਖਿਆ ਤੇ ਇਹ ਉਸ ਮੋਟਰਸਾਈਕਲ ਦਾ ਜੇਤੂ ਖਿਡਾਰੀ ਬਣਿਆ। ਪੈਂਦੀ ਹੋਈ ਕਬੱਡੀ ਹੈ ਬਿਆਸ ਵਾਲੇ ਸੁਖਮਨ ਦੀ ਤੇ ਨੌਜਵਾਨ ਬੱਲਾਂ ਵਾਲਾ ਇਧਰਲੀ ਸਾਈਡ ਨੌਜਵਾਨ ਗਗਨ ਕੋਸ਼ਿਸ਼ ਕਰਦਾ ਹੈ। ਅੰਕ ਰੇਡਰ ਦਾ ਆ ਗਿਆ ਨੌਜਵਾਨ ਸ਼ਰਮਾ ਤੇ ਬੋਲ ਰੁਪਿੰਦਰ ਜਲਾਲ ਵੀਰ।
ਲਓ, ਚਾਂਗਲੀ ਸ਼ਰਮਾ, ਬੜਾ ਪਿੰਡ ਦੀ ਧਰਤੀ, ਜ਼ਿਲ੍ਹਾ ਜਲੰਧਰ ਮੇਰੇ ਵੀਰੋ ਇਸ ਨੌਜਵਾਨ ਦਾ। ਧੁਲੇਤਾ ਬੜਾ ਪਿੰਡ, ਇਹ ਬੜੇ ਮਸ਼ਹੂਰ ਜੇ ਨਗਰ ਨੇ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ, ਬਹੁਤ ਵੱਡਾ ਨਾਮ ਹੈ, ਗੁਰਾਇਆਂ ਦਾ ਏਰੀਆ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਂਗਲੀ ਸ਼ਰਮਾ, ਪਰ ਦੂਜੇ ਪਾਸੇ ਰਫੀਕ ਗੁੱਜਰ, ਸ਼ਕਰਪੁਰ ਦੀ ਧਰਤੀ। ਆਹ ਸਾਹਮਣੇ ਕਹਿੰਦੇ ਫਰਿਆਦ ਦਾ ਭਾਣਜਾ, ਮਲੂਕ ਦਾ ਭਾਣਜਾ, ਕਹਿੰਦੇ ਸ਼ਾਜੀ ਦਾ ਭਾਣਜਾ ਔਰ ਸ਼ੌਕਤ ਅਲੀ ਕਾਕੇ ਦਾ ਵੀਰ ਆ। ਨੌਜਵਾਨ ਨੇ ਕੀਤੀ ਕੋਸ਼ਿਸ਼, ਪਰ ਜੁਗਰਾਜ ਸਿੰਘ ਕੋਟ ਵੱਡਾ ਪਿੰਡ ਆ, ਲਾਗਲੀ ਮੇਰੇ ਵੀਰੋ ਲਾਗਲਾ ਪਿੰਡ ਆ ਇਸ ਨੌਜਵਾਨ ਦਾ। ਪਰ ਦੂਜੇ ਪਾਸੇ ਗੁਲਜ਼ਾਰੀ ਹੈ, ਸੁੰਨੜ ਪਿੰਡ ਆ, ਚੂਹੇ ਕੀ ਦੇ ਲਾਗੇ ਸੁੰਨੜ ਪਿੰਡ ਆ, ਨੂਰ ਮਹਿਲ ਦੇ ਲਾਗੇ ਜੰਡਿਆਲੇ ਦਾ ਏਰੀਆ। ਆਓ ਸਾਹਮਣੇ ਜ਼ਿਲ੍ਹਾ ਜਲੰਧਰ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਜੁਗਰਾਜ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਭਿੰਦਾ ਜੀ, ਆਪਣੇ ਵਾਲੇ ਸਾਈਡ ਰਸ਼ ਬਹੁਤ ਜ਼ਿਆਦਾ ਹੈ, ਸੋ ਥੋੜਾ ਜਿਹਾ ਆਪਾਂ ਰਸ਼ ਘਟਾ ਦਈਏ ਔਰ ਆਪਾਂ ਸਾਰੇ ਦਰਸ਼ਕਾਂ ਨੂੰ ਜਿਹੜੀ ਕਲੀਨ ਕਬੱਡੀ ਦਿਖਾ ਦਈਏ। ਸੋ ਬੇਨਤੀ ਹੈ, ਜ਼ਿਆਦਾ ਪਾਣੀ ਪਿਲਾਉਣ ਵਾਲੇ ਵੀਰ ਮੇਰੇ ਗਰਾਊਂਡ ਦੇ ਵਿੱਚ ਹੈ, ਸੋ ਸਤਿਕਾਰ ਹੈ ਸਾਰਿਆਂ ਦਾ। ਸੋ ਪਲੀਜ਼ ਆਪਾਂ ਸਾਰਿਆਂ ਨੂੰ ਬੇਨਤੀ ਹੈ ਵੀ ਲਾਈਨ ਤੋਂ ਬਾਹਰ ਹੋ ਜਾਈਏ। ਲਓ, ਮਹਿਕ ਪੱਤਣਾ ਵਾਲਾ ਕਪੂਰਥਲੀ ਆਖਾਂ ਜਾਂ ਇਸ ਨੌਜਵਾਨ ਨੂੰ ਫਾਜ਼ਿਲਕਾ ਵਾਲਾ ਆਖਾਂ, ਕਿਉਂਕਿ ਫਾਜ਼ਿਲਕਾ ਦੇ ਲਾਗੇ, ਜਲਾਲਾਬਾਦ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਖੇਡਿਆ ਪੱਤਣਾ ਦੇ ਲਈ, ਹੋ ਗਿਆ ਮਸ਼ਹੂਰ। ਆਓ ਸਾਹਮਣੇ ਪੁਆਇੰਟ ਲੈ ਕੇ ਵਾਪਸ ਗਿਆ। ਮਲਕੀਤ ਚੀਮਾ ਜੀ ਦਾ ਫੈਸਲਾ ਹੈ। ਜੋਬਨ ਚੋਹਲਾ ਸਾਹਿਬ ਵਾਲਾ ਵਰਿੰਦਰ।
ਇਹ ਹੈਪੂ ਦੇ ਪਿੰਡ ਦਾ, ਗੁਰਵਿੰਦਰ ਗੁੱਟੀ ਦੇ ਪਿੰਡ ਦਾ ਇਹ ਨੌਜਵਾਨ, ਚੋਹਲਾ ਸਾਹਿਬ ਦੇ ਸੁਖਮਨ ਦੇ ਪਿੰਡ ਦਾ। ਹੁਣ ਦੇਖਾਂਗੇ ਇਹ ਕਬੱਡੀ ਪਾਉਣ ਦੇ ਲਈ ਗੁਰੂ ਦਾ ਖਾਲਸਾ ਵਧਿਆ ਹੋਇਆ ਹੈ। ਸਰਦਾਰ ਚੈਂਚਲ ਸਿੰਘ ਦਾ ਪੁੱਤਰ ਚਾਰ ਅੱਗੇ ਲਾਈ ਫਿਰਦਾ ਹੈ। ਪੱਤਣਾ ਵਾਲਾ ਸਿੰਮਾ ਤਿਆਰ ਹੈ, ਗਗਨ ਹੈ ਬੱਲਾਂ ਵਾਲਾ, ਸ਼ੇਰਪੁਰ ਦੋਨੇ ਵਾਲਾ ਵੀ ਬਿਲਕੁਲ ਰੈਡੀ ਹੈ। ਇਧਰਲੀ ਸਾਈਡ ਦੇਖਾਂਗੇ, ਸਮੁੰਦਰ ਜਿਹਾ ਕੱਦ ਹੈ ਨੌਜਵਾਨ ਦਾ, ਕੋਸ਼ਿਸ਼ ਚੰਗੀ ਕੀਤੀ ਹੈ ਪਰ ਅੰਕ ਜੋਬਨ ਨੇ ਜੋੜਿਆ ਹੈ। ਨਦੋਰ ਪਿੰਡ ਦਾ ਨਿੱਕਾ ਕਬੱਡੀ ਪਾ ਰਿਹਾ ਹੈ, ਨਿਊਜ਼ੀਲੈਂਡ ਦੇ ਵਿੱਚ ਤਕੜਾ ਖੇਡ ਕੇ ਆਇਆ ਹੈ, ਕਈ ਟੂਰਨਾਮੈਂਟਾਂ ਦਾ ਇਹ ਬੈਸਟ ਰੇਡਰ ਬਣਿਆ ਹੈ ਔਰ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵੇਂ ਸ਼ਹਿਰ ਦੇ ਲਈ ਪੱਕੇ ਤੌਰ ਤੇ ਖੇਡਦਾ ਹੈ। ਨਿੱਕੇ ਦੀ ਕਬੱਡੀ ਹੈ, ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੈ। ਜਦੋਂ ਮਾਝੇ ਦੀ ਗੱਲ ਚੱਲਦੀ ਹੈ ਤੇ ਬਾਬਾ ਦਇਆ ਸਿੰਘ ਜੀ ਖੇਡ ਕਬੱਡੀ ਕਲੱਬ ਸੁਰ ਸਿੰਘ ਬੈਂਕੇ ਦੀ ਟੀਮ ਦਾ ਇਹ ਮੇਨ ਖਿਡਾਰੀ ਹੈ ਜਸਕਰਨ ਸਿੰਘ ਢਿੱਲੋਂ, ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੀ ਦੀ ਟੀਮ ਦਾ, ਅੰਬੇ ਹੁਣਾਂ ਦੀ, ਬਾਜੂ ਭਲਵਾਨ ਹੁਣਾਂ ਦੀ ਖੇਡ ਕਲੱਬ ਦਾ। ਇਧਰਲੀ ਸਾਈਡ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਸ਼ੇਰਪੁਰ ਦੋਨੇ ਵਾਲਿਆ, ਹੋ ਤਗੜਾ ਵੀ ਨੌਜਵਾਨ ਹੈ। ਇਧਰ ਬੱਲਾਂ ਵਾਲਾ ਗਗਨ ਕੋਸ਼ਿਸ਼ ਕਰਦਾ ਹੈ, ਅੰਕ ਰੇਡਰ ਦਾ ਸ਼ਰਮਾ ਆ ਗਿਆ ਹੈ। ਬੋਲ ਵੱਡੇ ਭਾਈ ਰੁਪਿੰਦਰ ਜਲਾਲ।
ਚਾਂਗਲੀ, ਚਾਂਗਲੀ ਸ਼ਰਮਾ, ਇੱਕ ਸ਼ੇਰਪੁਰ ਕਾਤਰੋਂ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਚਾਂਗਲੀ ਪਿੰਡ ਬੜਾ ਮਸ਼ਹੂਰ ਹੈ, ਇਹਦਾ ਨਾਂ ਚਾਂਗਲੀ ਹੈ। ਉਸ ਪਿੰਡ ਦਾ ਭਿੰਦਰ ਬੜਾ ਮਸ਼ਹੂਰ ਖਿਡਾਰੀ, ਪਰ ਆਹ ਸੀਤਾ ਹੈ, ਇਹਦੇ ਤੇ ਮਾਣ ਕਰਦਾ ਬਾਜ ਸੰਧੂ, ਮੰਗਾ ਟਵਾਲ ਤੇ ਸਮੁੱਚੀ ਰਾਇਲ ਸਪੋਰਟਸ ਕਲੱਬ ਬੈਲਜੀਅਮ। ਇਹ ਤੀਜਾ ਸੀਜ਼ਨ ਇਸ ਸਾਲ ਨੌਜਵਾਨ ਖੇਡਣ ਜਾ ਰਿਹਾ ਹੈ ਯੂਰਪ ਦੇ ਖੇਡ ਮੈਦਾਨਾਂ ਅੰਦਰ। ਰਾਇਲ ਸਪੋਰਟਸ ਕਲੱਬ ਬੈਲਜੀਅਮ ਦੀ ਟੀਮ ਵੱਲੋਂ ਵੱਡੀ ਟੀਮ ਬਣਨੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਬਿਆਸ ਵਾਲਾ, ਖੇਡ ਮੈਦਾਨ ਦੇ ਵਿੱਚ ਸੁਖਮਨ ਕਬੱਡੀ, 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 ਕਬੱਡੀ ਕਰਦਾ ਹੋਇਆ ਹੈ। ਗਗਨ ਦੇ ਜੱਫੇ ਸਿਰੇ ਦੇ ਹੁੰਦੇ ਐ, ਨਕੋਦਰ ਦੇ ਵਿੱਚ ਤਕੜਾ ਖੇਡਿਆ ਸੱਤੂ ਸ਼ੇਰਪੁਰ ਦੋਨੇ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮਹਿਕ ਕਹਿੰਦੇ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਜਿਸਮ ਕਠੋਰ ਚੋਬਰਾਂ ਦਾ। ਲਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, ਇਹ ਨੌਜਵਾਨ ਮਹਿਕ ਹੈ, ਪੱਤਣਾ ਪਿੰਡ ਹੈ। ਆਓ ਫਰੰਦੀਪੁਰੀਏ ਗੋਪੀ ਦੇ ਨਾਲ ਮੁਕਾਬਲਾ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਬੇ ਆਫ ਪਲੈਂਟੀ ਕਬੱਡੀ ਕਲੱਬ ਨਿਊਜ਼ੀਲੈਂਡ, ਅਵਤਾਰ ਤਾਰੀ ਟਰੰਗਾ, ਤੀਰਥ ਅਟਵਾਲ, ਦੀਪ ਮਠੱਡਾ ਤੇ ਉਹਨਾਂ ਦੇ ਸਾਰੇ ਸਾਥੀਆਂ ਦੀ ਇਹ ਖੇਡ ਕਲੱਬ ਹੈ। ਲਓ ਅਗਲੀ ਕਬੱਡੀ ਜਗਰਾਜ, ਸੌਰੀ, ਇਹ ਨੌਜਵਾਨ ਮੇਰੇ ਮਿੱਤਰੋ ਭਿੰਦਾ।
ਚੀਮੇ ਖੁੱਡੀ ਵਾਲਾ, ਪੰਥ ਦੇ ਮਹਾਨ ਸ਼ਹੀਦ ਭਾਈ ਜਗਰਾਜ ਸਿੰਘ ਜੀ ਤੂਫਾਨ ਹੋਰਾਂ ਦੇ ਪਿੰਡਾਂ ਦਾ। ਆਓ ਸਿਰੇ ਦਾ ਨੰਬਰ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਵੱਧ ਵੀ ਨੌਜਵਾਨ ਹੈ। ਵਾਹ ਵੱਧ ਵੀ ਪੱਤੜ ਕਲਾਂ ਪਿੰਡ ਵਾਲੇ ਹੈ। ਹੁਣ ਦੇਖਾਂਗੇ, ਰੁਪਿੰਦਰ ਵੀਰ ਨੇ ਆਖਿਆ ਫਾਜ਼ਿਲਕੇ ਦਾ ਖਿਡਾਰੀ ਹੈ, ਪੱਤੜ ਕਲਾਂ ਦੇ ਲਈ ਖੇਡਿਆ ਔਰ ਦੁਨੀਆ ਭਰ ਦੇ ਵਿੱਚ ਨੌਜਵਾਨ ਮਹਿਕ ਪੱਤੜਾਂ ਵਾਲਾ ਪ੍ਰਸਿੱਧ ਹੋ ਗਿਆ। ਮਝੈਲਾਂ ਨੂੰ ਅੱਗੇ ਲਾਈ ਫਿਰਦਾ। ਇੱਕ ਸਾਈਡ ਤੇ ਦੇਖਾਂਗੇ ਮਾਤਾ ਗੁਰਮੀਤ ਕੌਰ ਦਾ ਪੁੱਤਰ ਖੜਾ ਹੋਇਆ ਚੋਹਲਾ ਸਾਹਿਬ ਦਾ ਜੱਗੂ, ਖੇਡੇਗਾ ਇਟਲੀ ਦੀ ਖੇਡ ਕਲੱਬ ਦੇ ਲਈ, ਪਰ ਪੁਆਇੰਟ ਸਾਹਮਣੇ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਜੋੜਿਆ, ਸੁਖਮਨ ਬਿਆਸ ਵਾਲਾ ਆ ਗਿਆ।
ਸੁਖਮਨ ਬਿਆਸ ਵਾਲਾ ਸਾਹਮਣਾ ਯਾਰ ਰੰਗਿਆ। ਕਬੱਡੀ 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 ਕਰਦਾ ਹੋਇਆ ਨੌਜਵਾਨ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਔਰ ਇਸ ਵੇਲੇ ਨੌਜਵਾਨ ਸਿੰਮਾ ਪੱਤੜਾਂ ਵਾਲਾ ਕਰਦਾ ਕੋਸ਼ਿਸ਼, ਲਾਊ ਸਿਰੇ ਦਾ ਜੱਫਾ, ਆਓ ਕਰਾਊ ਧੰਨ ਧੰਨ ਤੇ ਪੁਆਇੰਟ ਸੁਖਮਨ ਬਿਆਸ ਵਾਲਾ। ਚੱਲ ਵੀ ਨਿੱਕਿਆ ਨਦੋਹਰ ਵਾਲਿਆ, ਪਾ ਕਬੱਡੀ ਨੌਜਵਾਨ ਹੈ। ਨਿੱਕੇ ਦੀਆਂ ਗੱਲਾਂ ਘਰ ਘਰ ਹੁੰਦੀਆਂ। ਖੇਡਿਆ ਨੌਜਵਾਨ ਨਿਊਜ਼ੀਲੈਂਡ ਦੇ ਖੇਡ ਮੈਦਾਨ ਅੰਦਰ ਤੇ ਕਰਾਈ ਬੱਲੇ ਬੱਲੇ ਇਸ ਨੌਜਵਾਨ ਨੇ ਤੇ ਪੁਆਇੰਟ ਰੇਡਰ ਦਾ ਜੁਗਰਾਜ ਫੇਰ ਆ ਗਿਆ ਮੇਰੇ ਵੀਰੋ।
ਕੋਟ ਬੁੱਢੇ ਵਾਲਾ ਨੌਜਵਾਨ ਦੇਖਾਂਗੇ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਗੁਲਜ਼ਾਰੀ ਲੱਗ ਵੀ ਟੁੱਟ ਕੇ ਦੁਨੀਆ ਨੂੰ ਪਤਾ ਲੱਗੇ ਇੱਕ ਮੁੰਡਾ ਸੁਨੜਾ ਤੋਂ ਆਇਆ ਹੈ। ਨੌਜਵਾਨ ਪੱਕੇ ਤੌਰ ਤੇ ਨਿਊਜ਼ੀਲੈਂਡ ਨਵੇਂ ਸ਼ਹਿਰ ਦੇ ਲਈ ਤਾਰੀ ਟਰੰਗੇ ਉਹਨਾਂ ਦੀ ਖੇਡ ਕਲੱਬ ਦੇ ਲਈ ਖੇਡਦਾ, ਪਰ ਪੁਆਇੰਟ ਸਾਹਮਣੇ। ਕਿਆ ਬਾਤ ਹੈ ਵੀ ਨੌਜਵਾਨ, ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਆਏ ਨੌਜਵਾਨ ਪੱਤੜ ਕਲਾਂ ਵਾਲਾ ਮਹਿਕ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਫਰੰਦੀਪੁਰੀਆ ਗੋਪੀ ਬਿਲਕੁਲ ਤਿਆਰ ਹੈ, ਨਾਲ ਰਫੀਕ ਗੁੱਜਰ ਹੈ, ਸੁੱਖ ਹੈ ਭੰਗਾਲੇ ਵਾਲਾ ਤੇ ਨਾਲ ਦੇਖਦੇ ਹਾਂ ਸ਼ੀਤੇ ਦਾ ਬਲੇਰ ਪਿੰਡ ਹੈ। ਲਗਾਤਾਰ ਤੀਸਰੇ ਸਾਲ ਰਾਇਲ ਸਪੋਰਟਸ ਕਲੱਬ ਬੈਲਜੀਅਮ ਦੀ ਟੀਮ ਦੇ ਲਈ ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡੇਗਾ। ਇਧਰ ਰਫੀਕ ਗੁੱਜਰ ਸ਼ਕਰਪੁਰੀਆ ਤੇ ਮਹਿਕ ਪੱਤੜਾ ਵਾਲਾ ਚੋਟੀ ਦਾ ਨੰਬਰ ਜਿਹੜਾ ਜੋੜਨ ਵਿੱਚ ਕਾਮਯਾਬ ਹੋ ਗਿਆ। ਸੁਖਮਨ ਆ ਗਿਆ, ਰੁਪਿੰਦਰ ਵੀਰ ਜਲਾਲ ਵਾਲਾ ਸਿਫਤ ਕਰੇਗਾ।
ਸੁਖਮਨ, ਸੁਖਮਨ। ਅਮਨ ਜੀ ਇੱਥੇ ਹੀ ਰੱਖਿਓ, ਬਹੁਤ ਬਹੁਤ ਧੰਨਵਾਦ ਹੈ। ਲਓ ਸੁਖਮਨ ਦੀ ਪਈ ਹੋਈ ਰੇਡ ਖੇਡ ਮੈਦਾਨ ਅੰਦਰ ਮੇਰੇ ਵੀਰੋ, ਜਾਫੀ ਚਾਰ ਨੇ, ਐਨ ਸਿਰੇ ਦੀ ਖੇਡ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਬੱਗੂ ਵਾਲੇ ਦਾ ਮੇਲਾ ਹੈ। ਆਓ ਸਾਹਮਣੇ ਗਗਨ ਮਲਸੀਆਂ ਦੇ ਇਲਾਕੇ ਦਾ ਖਿਡਾਰੀ, ਬਲ 9 ਪਿੰਡ ਹੈ। ਕਹਿੰਦੇ ਬਲ 9 ਨੇ ਵੀ ਵੱਡੇ ਖਿਡਾਰੀ ਜਿਹੜੇ ਪੈਦਾ ਕੀਤੇ ਹੈ। ਅੱਜ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕ ਇੱਕ ਪੀਪਾ ਘਿਓ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਭੈਣ ਹਰਪ੍ਰੀਤ ਕੌਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਬਹੁਤ ਵਧੀਆ ਆਵਾਜ਼ ਆ, ਬਹੁਤ ਵੱਡੀਆਂ ਉਮੀਦਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ? ਇਸ ਵੇਲੇ ਨੌਜਵਾਨ ਮਹਿਕ ਪੁਆਇੰਟ ਲੈ ਕੇ ਵਾਪਸ ਗਿਆ, ਭਿੰਦਾ ਫੇਰ ਆ ਗਿਆ ਵਰਿੰਦਰ।
ਗੁਰਦਾਸਪੁਰੀਆ ਚੀਮੇ ਖੁੱਡੀ ਵਾਲਾ ਨੌਜਵਾਨ ਕਬੱਡੀ ਪਾਵੇਗਾ।
ਔਰ ਇਸ ਨੌਜਵਾਨ ਦੇ ਇਲਾਕੇ ਦੇ ਵਿੱਚ ਮਾਲੀਏ ਪਿੰਡ ਦੇ ਵਿੱਚ 16 ਤਰੀਕ ਨੂੰ ਵੱਡਾ ਕਬੱਡੀ ਦਾ ਟੂਰਨਾਮੈਂਟ ਹੈ। ਸਾਡੇ ਬਾਊ ਭਲਵਾਨ ਹੋਣੀ ਪੂਰੇ ਪਿੰਡ ਦੇ ਨਾਲ ਮਿਲ ਕੇ ਔਰ NRI ਵੀਰਾਂ ਦੇ ਨਾਲ ਮਿਲ ਕੇ ਵੱਡਾ ਕੱਪ ਕਰਵਾਉਣ ਜਾ ਰਹੇ ਹੈ ਮਾਲੀਏ ਦੀ ਧਰਤੀ ਤੇ। ਆ ਪੈਂਦੀ ਹੋਈ ਰੇਡ ਚੀਮੇ ਖੁੱਡੀ ਵਾਲੇ ਦੀ ਤੇ ਨੌਜਵਾਨ ਗਗਨ ਬੱਲਾਂ ਵਾਲਾ, ਗਗਨ ਬੱਲਾਂ ਵਾਲਾ, ਪਰ ਪੁਆਇੰਟ ਜਿਹੜਾ ਭਿੰਦਾ ਗੁਰਦਾਸਪੁਰੀਆ ਚੀਮੇ ਖੁੱਡੀ ਵਾਲਾ ਜੋੜਨ ਵਿੱਚ ਕਾਮਯਾਬ ਹੋ ਗਿਆ ਆਪਣੀ ਟੀਮ ਦੇ ਲਈ। ਆ ਨਦੋਹਰ ਪਿੰਡ ਵਾਲਾ ਗੁਲਾਬ ਪਹਿਲਵਾਨ ਹੋਣੀ ਵੀ ਆਏ ਐ, ਸਾਹਮਣੇ ਦੇਖਾਂਗੇ ਇਸ ਨੌਜਵਾਨ ਦੀ ਕਬੱਡੀ ਪੈ ਰਹੀ ਹੈ। ਇਹਦੇ ਚਰਚੇ ਹੁੰਦੇ ਨੇ। 713 ਕਬੱਡੀਆਂ ਪਾਈਆਂ ਇੱਕੇ ਸੀਜ਼ਨ ਦੇ ਵਿੱਚ ਤੇ 600 ਤੋਂ ਵੀ ਵੱਧ ਪੁਆਇੰਟ ਜਿਹੜੇ ਇਸ ਨੌਜਵਾਨ ਨੇ ਪ੍ਰਾਪਤ ਕੀਤੇ ਹੈ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ। ਔਰ ਸਾਹਮਣੇ ਪੁਆਇੰਟ ਵੀ ਜੋੜ ਚੁੱਕਿਆ ਹੈ, ਬਿਆਸ ਵਾਲਾ ਸੁਖਮਨ ਆ ਗਿਆ ਹੈ। ਬੋਲ ਵੱਡੇ ਭਾਜੀ ਜਲਾਲ ਸਾਹਿਬ ਦੇ।
ਸੁਖਮਨ ਬਿਆਸ ਵਾਲਾ, ਬਿਆਸ ਦੀ ਧਰਤੀ ਹੈ। ਪੁੱਛਾਂਗੇ ਵੀ ਕਿਹੜਾ ਬਿਆਸ ਹੈ ਇਸ ਨੌਜਵਾਨ ਦਾ, ਔਰ ਮਾਝੇ ਵਾਲਾ ਬਿਆਸ ਆ। ਔਰ ਸਾਹਮਣੇ ਵੇਖਦਾ ਵੀ ਕਬੱਡੀ, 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 ਬਰਾਬਰੀ ਤੇ ਮੈਚ ਚੱਲਦਾ ਹੈ। ਸੋ ਆ ਮੈਚ 14.5 15 ਦਾ ਹੀ ਹੋਣਾ ਜੀ, ਪ੍ਰਬੰਧਕਾਂ ਦਾ ਇਹ ਫੈਸਲਾ ਹੈ 14.5 15 ਦਾ ਜੀ। ਪਲੀਜ਼ ਸੌਰੀ ਆ, ਅਸੀਂ ਮਾਫੀ ਚਾਹੁੰਦੇ ਆ ਤੁਹਾਨੂੰ, ਤੁਸੀਂ ਸਾਰੇ ਅੱਜ ਦੇ ਮਾਹੌਲ ਤੋਂ ਭਲੀ ਭਾਂਤ ਜਾਣੂ ਹੋ। ਸੋ ਮਜਬੂਰੀ ਹੈ ਔਰ ਇਹ ਮਜਬੂਰੀ ਪ੍ਰਬੰਧਕਾਂ ਦੀ ਵੀ, ਨਹੀਂ ਤੇ ਬਹੁਤ ਤਕੜਾ ਹੋਰ ਵੀ ਵਧੀਆ ਹੋਣਾ ਸੀਗਾ, ਪਰ ਤੁਸੀਂ ਸਾਰੇ ਜਾਣੂ ਆ, ਅਸੀਂ ਮਾਈਕ ਤੇ ਬੋਲ ਕੇ ਜ਼ਿਆਦਾ ਨਹੀਂ ਦੱਸ ਸਕਦੇ, ਸੋ ਮਾਫੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, ਰਫੀਕ ਗੁੱਜਰ, ਰਫੀਕ ਗੁੱਜਰ, ਰਫੀਕ ਗੁੱਜਰ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ। ਅਰਦਾਸ ਬੇਨਤੀ ਉਸ ਮਾਲਕ ਅੱਗੇ, ਉਸ ਵਾਹਿਗੁਰੂ ਅੱਗੇ, ਆ ਨਜ਼ਰਾਂ ਨਾ ਲੱਗਣ, ਆ ਮੇਰੇ ਪੰਜਾਬ ਦੀ ਧਰਤੀ ਨੂੰ ਇਹੋ ਜਿਹੀਆਂ ਤੱਤੀਆਂ ਵਾਵਾਂ ਨਾ ਮੇਰੇ ਵੀਰੋ ਲੱਗਣ। ਸੱਚੇ ਪਾਤਸ਼ਾਹ, ਇਹ ਹਰ ਇੱਕ ਪਿੰਡ ਦੇ ਵਿੱਚੋਂ, ਹਰ ਇੱਕ ਪਰਿਵਾਰ ਦੇ ਵਿੱਚੋਂ, ਹਰ ਇੱਕ ਘਰ ਦੇ ਵਿੱਚੋਂ ਠੰਡੇ ਬੁੱਲੇ ਆਉਣ ਔਰ ਇਹ ਰਿਸ਼ਤੇ ਕਾਇਮ ਰਹਿਣ, ਆ ਜੋੜ ਮੇਲੇ, ਆ ਖੇਡ ਮੇਲੇ ਮੇਰੇ ਵੀਰੋ ਮਜ਼ਬੂਤ ਰਹਿਣ ਔਰ ਫਿਰ ਹੀ ਪੰਜਾਬ ਖੁਸ਼ਹਾਲ ਹੈ। ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ। ਲਓ ਬਿਆਸ ਵਾਲਾ ਸੁਖਮਨ ਔਰ ਗੁਲਜ਼ਾਰੀ ਤੇ ਸੁਖਮਨ ਦੇ ਦਰਮਿਆਨ ਟੱਕਰ, ਥੋੜਾ ਸਮਾਂ ਬਾਕੀ, ਮੈਚ ਸਿਰੇ ਦਾ। ਆਓ ਸਾਹਮਣੇ ਲੱਗਿਆ ਜ਼ੋਰ ਤੇ ਪੁਆਇੰਟ ਜਿਹੜਾ ਰੇਡਰ ਦਾ। ਮੈਚ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਦੇ ਭਲੇ ਦੇ।